ਚੰਡੀਗੜ੍ਹ ਦੇ ਨਾਲ ਨਜ਼ਦੀਕ ਪੈਂਦੇ ਨਇਆ ਗਾਂਵ ਦੀ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ ਕਿ ਬਹੁਤ ਮਾੜਾ ਹਾਲ ਆ। ਆਸ-ਪਾਸ ਦੇ ਲੋਕ ਤਰਾਹ ਤਰਾਹ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜੋ ਸੜਕ ਦੇ ਵਿੱਚ ਖੱਡੇ ਪੈ ਚੁੱਕੇ ਨੇ। ਬਾਰਿਸ਼ਾਂ ਦਾ ਮੌਸਮ ਹੈ, ਪੁਰਾਣੀ ਪਰਤ ਸੀ ਜੋ ਸੜਕ ਦੀ, ਉਹ ਵੀ ਵਿੱਚੋਂ ਇੱਕ ਨਜ਼ਰ ਆ ਰਹੀ ਆ। ਆਸ-ਪਾਸ ਦੇ ਕਹਿ ਸਕਦੇ ਕਿ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਇੱਕ ਬਿਲਕੁਲ ਜਿਹੜਾ ਕਿ ਇੱਕ ਖੱਡਾ ਪੈ ਜਾਂਦਾ।
खड्डे बारे जी ये है कि यहाँ बहुत ज़्यादा, क्या कहते हैं, गहरा खड्डा है। इसके अंदर रात में गाड़ी भी घुस गई थी और एक एक्टिवा भी घुस गया था। दो साइकिलें लेडीज जा रही थी स्कूल में, बच्चे वो घुस गए थे। प्रशासन पता नहीं क्या कर रहा है। आज ये कम से कम 15 दिन हो गया, गोटे गोटे भर के पानी कमरे के अंदर, एट बेड कमरा सारा सामान नाश हो गया।
ਮੌਨਸੂਨ ਤੋਂ ਪਹਿਲਾਂ ਤਾਂ ਗਟਰ ਸਾਫ਼ ਕਰਦੇ ਕੋਈ ਨਹੀਂ, ਇਹ ਕੋਈ ਸਾਰ ਨਹੀਂ ਲੈਂਦਾ। ਜਦੋਂ ਫਿਰ ਬੰਦ ਹੋ ਜਾਂਦੇ ਆ, ਉਹ ਉੱਪਰ ਦੀ ਚਲੇ ਜਾਂਦਾ ਪਾਣੀ ਅਤੇ ਫਿਰ ਇਹ ਲੋਕ ਉੱਥੇ ਜਾ ਕੇ ਸ਼ਿਕਾਇਤ ਕਰਦੇ ਆ ਅਤੇ ਫਿਰ ਆਉਂਦੇ ਆ। ਜਦੋਂ ਸਾਰਾ ਚਿੱਕੜ ਮਾਰਕੀਟ ਦੇ ਵਿੱਚ ਸਭ ਗੰਦ ਮੰਦ ਮੱਚ ਜਾਂਦਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ।
ਚੰਡੀਗੜ੍ਹ ਦੇ ਨਾਲ ਨਜ਼ਦੀਕ ਪੈਂਦੇ ਨਇਆ ਗਾਂਵ ਦੀ ਤੁਹਾਨੂੰ ਤਸਵੀਰ ਦਿਖਾ ਦਿੰਨੇ ਆ ਕਿ ਬਹੁਤ ਮਾੜਾ ਹਾਲ ਆ। ਆਸ-ਪਾਸ ਦੇ ਲੋਕ ਤਰਾਹ ਤਰਾਹ ਕਰ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਜੋ ਸੜਕ ਦੇ ਵਿੱਚ ਖੱਡੇ ਪੈ ਚੁੱਕੇ ਨੇ। ਬਾਰਿਸ਼ਾਂ ਦਾ ਮੌਸਮ ਹੈ, ਬਕਾਇਦਾ ਮੌਨਸੂਨ ਸਿਰ ਤੇ ਆਇਆ ਹੋਇਆ ਅਤੇ ਲਗਾਤਾਰ ਮੀਂਹ ਆ ਰਿਹਾ। ਆਸ-ਪਾਸ ਦੇ ਲੋਕਾਂ ਨੂੰ ਬਿਮਾਰੀਆਂ ਦਾ ਖਤਰਾ, ਡਿੱਗੇ ਜਾਣ ਦਾ ਖਤਰਾ ਅਤੇ ਬਹੁਤ ਸਾਰੇ ਖਤਰੇ ਇਸ ਸੜਕ ਦੇ ਵਿੱਚੋਂ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਵਿੱਚੋਂ ਜੋ ਸੀਵਰੇਜ ਦਾ ਪਾਣੀ ਸਹਿੰਦਾ ਨਜ਼ਰ ਆ ਰਿਹਾ। ਪੁਰਾਣੀ ਪਰਤ ਸੀ ਜੋ ਸੜਕ ਦੀ, ਉਹ ਵੀ ਵਿੱਚੋਂ ਇੱਕ ਨਜ਼ਰ ਆ ਰਹੀ ਆ। ਆਸ-ਪਾਸ ਦੇ ਕਹਿ ਸਕਦੇ ਕਿ ਬਾਜ਼ਾਰ ਦੇ ਵਿੱਚ, ਭਰੇ ਬਾਜ਼ਾਰ ਦੇ ਵਿੱਚ ਇੱਕ ਬਿਲਕੁਲ ਜਿਹੜਾ ਕਿ ਇੱਕ ਖੱਡਾ ਪੈ ਜਾਂਦਾ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਹਜੇ ਤੱਕ ਇਸ ਵੱਲ ਗੌਰ ਕਰਨ ਲਈ ਤਿਆਰ ਨਹੀਂਗਾ। ਆਸ-ਪਾਸ ਦੇ ਲੋਕ ਬਹੁਤ ਪਰੇਸ਼ਾਨ ਨੇ, ਗੱਲਬਾਤ ਵੀ ਕਰ ਲੈਂਦੇ ਆ, ਕੀ ਕਹਿਣਾ ਚਾਹਣਗੇ। ਭਾਜੀ, ਕੀ ਨਾਮ ਆਪਣਾ ਜੀ?
मेरा नाम रामकरण यादव है।
ਰਾਮਕਰਨ ਜੀ, ਕੀ ਮੁਸੀਬਤ ਆ, ਲੋਕ ਕੀ ਕਹਿ ਰਹੇ ਨੇ ਇਸ ਖੱਡੇ ਬਾਰੇ?
खड्डे बारे जी ये है कि यहाँ बहुत ज़्यादा, क्या कहते हैं, गहरा खड्डा है। इसके अंदर रात में गाड़ी भी घुस गई थी और एक एक्टिवा भी घुस गया था। ते दो साइकिलें लेडीज जा रही थी स्कूल में, बच्चे वो घुस गए थे। और क्या कहते हैं, इसको बंद कराने की कृपा किया जाए। प्रशासन पता नहीं क्या कर रहा है। आज ये कम से कम 15 दिन हो गया। और हमारे कमरा है, साथ में कमरे ले रखा हूँ किराए पर रहता हूँ। इसमें क्या कहते हैं, जाके कमरे के अंदर पानी बढ़ गया। हम भी छोटा मोटा बिजनेस करते हैं, बीड़ी सिगरेट की दुकान करते हैं और गोटे गोटे भर के पानी कमरे के अंदर, एट बेड कमरा सारा सामान नाश हो गया। मैं यही रिक्वेस्ट करूँगा प्रशासन से कि इसकी देख रेख की जाए, इसको बंद कराया जाए।
ਬਾਰਿਸ਼ਾਂ ਦੇ ਦਿਨਾਂ 'ਚ ਕੀ ਹਾਲ ਹੁੰਦਾ ਇੱਥੇ? ਬਾਰਿਸ਼ਾਂ ਦੇ ਦਿਨਾਂ ਦੇ ਵਿੱਚ
बहुत बुरा हाल होता जी। पानी इतना खासा पानी बह रहा है कि यहाँ खड़ना मुश्किल है। बदबू आ रही पानी से, आप खुद देख सकते हैं कि बदबू आ रही कि नहीं।
ਤਾਂ ਬਿਲਕੁਲ ਲੋਕ ਪਰੇਸ਼ਾਨ ਨੇ। ਹੋਰਾਂ ਨਾਲ ਗੱਲ। ਕੀ ਨਾਮ ਹੈ ਜੀ ਆਪਣਾ?
मेरा नाम है, मैं कश्मीर का हूँ। मेरा नाम, हाँ, मेरा नाम है मकबूल।
ਕਸ਼ਮੀਰ ਤੋਂ ਰਹਿਣ ਵਾਲੇ। ਤੇ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਹੈ ਤੁਹਾਡੇ ਆ ਬਿਲਕੁਲ ਬਸ ਭਰੇ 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 ਬਾਜ਼ਾਰ ਦੇ ਵਿੱਚ ਇਹ ਖੱਡਾ ਹੈਗਾ।
हाँ, मैंने भी देखा था 4-5 दिन से।
ਲੋਕ ਕਹਿੰਦੇ ਤਰਾਹੀ ਤਰਾਹੀ ਹੋਏ ਪਿਆ, ਵਿੱਚ ਕਹਿੰਦੇ ਇੱਕ ਜਵਾਕ ਵੀ ਡਿੱਗ ਪਿਆ, ਇੱਕ ਕਾਰ ਡਿੱਗ ਪਈ।
बिल्कुल बिल्कुल, स्कूटर वाला भी एक गया था, गाड़ी भी गया था एक। मैंने खुद देखा था, रात को गया था वो। और बदबू भी आती है ना उसको। मैंने भी 4-5 दिन से यहाँ से ये देखा, ऐसे ही हालत है ये।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਆ ਕੇ? ਦੇਖਿਆ ਦੇਖਾ ਨਹੀਂ ਆਪੇ ਆ ਕੇ?
न किसने देखा था, हमने खाली, हम यहाँ तो आए नहीं कभी और कोई आए नहीं इधर।
ਹਾਂ, ਠੀਕ ਹੈ।
बस।
ਆਪਣਾ ਕੀ ਨਾਮ ਹੈ?
ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਲੋਕ ਬੜੇ ਤਰਾਹੀ ਤਰਾਹੀ ਹੋਏ ਪਏ ਨੇ, ਕਹਿੰਦੇ ਕਿ ਇੱਕ ਖੱਡਾ ਹੈਗਾ ਜਮਾਂ ਬਾਜ਼ਾਰ ਦੇ ਵਿੱਚ, ਪ੍ਰਸ਼ਾਸਨ 15 ਦਿਨ ਹੋ ਗਏ ਸਾਰ ਨਹੀਂ ਲੈ ਰਿਹਾ, ਮੀਂਹ ਦਾ ਮੌਸਮ ਆ, ਕਦੋਂ ਮਰਜ਼ੀ ਕੋਈ ਭਾਣਾ ਵਾਪਰ ਸਕਦਾ ਹੈਗਾ, ਬਹੁਤ ਡੂੰਘਾ ਹੋ ਚੁੱਕਾ ਖੱਡਾ।
ਇਹ ਜੀ ਮੌਨਸੂਨ ਤੋਂ ਪਹਿਲਾਂ ਤਾਂ ਗਟਰ ਸਾਫ਼ ਕਰਦੇ ਕੋਈ ਨਹੀਂ, ਇਹ ਕੋਈ ਸਾਰ ਨਹੀਂ ਲੈਂਦਾ। ਜਦੋਂ ਫਿਰ ਬੰਦ ਹੋ ਜਾਂਦੇ ਆ, ਉਹ ਉੱਪਰ ਦੀ ਚਲੇ ਜਾਂਦਾ ਪਾਣੀ ਅਤੇ ਫਿਰ ਇਹ ਲੋਕ ਉੱਥੇ ਜਾ ਕੇ ਸ਼ਿਕਾਇਤ ਕਰਦੇ ਆ ਅਤੇ ਫਿਰ ਆਉਂਦੇ ਆ। ਜਦੋਂ ਸਾਰਾ ਚਿੱਕੜ ਮਾਰਕੀਟ ਦੇ ਵਿੱਚ ਸਭ ਗੰਦ ਮੰਦ ਮੱਚ ਜਾਂਦਾ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ। ਫਿਰ ਕਿਤੇ ਇਹ ਇਹਨਾਂ ਦੀ ਅੱਖ ਖੁੱਲ੍ਹਦੀ ਹੈ ਵੀ ਹਾਂ ਚਲੋ ਯਾਰ ਭਾਈ ਇਹ ਤਾਂ ਹੁਣ ਕਰਨਾ ਹੀ ਪੈਣਾ। ਉਸ ਤੋਂ ਪਹਿਲਾਂ ਤਾਂ ਕੋਈ ਨਹੀਂ ਆਪਣਾ ਕੋਈ ਗਟਰ ਨਹੀਂ ਸਾਫ਼ ਕਰਦਾ, ਕੋਈ ਸਫਾਈ ਨਹੀਂ ਹੈ ਇਹਨਾਂ ਦੀ। ਬਸ ਹਾਲ ਬੁਰਾ ਹੀ ਆ। ਪੇਪਰ ਦੇ ਵਿੱਚ ਦੇ ਤਾਂ ਨੰਬਰ 1 ਬਣ ਗਿਆ ਜੀ ਆਪਣਾ ਨਵਾਂ ਗਰਾਉਂ ਕਮੇਟੀ ਵਾਲਿਆਂ ਦਾ ਹਾਲ ਤੁਸੀਂ ਦੇਖ ਲਓ, ਹੋਰ ਪਾਸੇ ਦੇਖ ਲਓ, ਸਭ ਗਟਰ ਬੰਦ ਨੇ। ਹਾਂਜੀ, ਬਸ ਸਮਝ ਨਹੀਂ ਲੱਗਦੀ ਕੀ ਕਰਦੇ ਨੇ। ਕੋਈ 1 ਕਰੋੜ ਰੁਪਈਆ ਆ ਗਿਆ, ਉਹ ਕਿੱਥੇ ਜਾਂਦਾ ਕੋਈ ਪਤਾ ਨਹੀਂ ਲੱਗਦਾ ਕਿੱਥੇ ਜਾਂਦਾ ਹੈ।
ਕਮੇਟੀ ਵਾਲੇ ਨੇ ਖੱਡਾ ਬੰਦ ਕਰਨ ਦਾ ਨਵਾਂ ਹੀ ਤਰੀਕਾ ਲੱਭ ਲਿਆ, ਆਸੇ-ਪਾਸੇ ਕਹਿੰਦੇ ਟਾਇਰ ਵਿਛਾ ਤੇ ਤੇ ਮਿੱਟੀ ਖੜੀ ਕਰਤੀ। ਇਹ ਕਿਹੜਾ?
ਇਹ ਤਾਂ ਹੁਣ ਕੀਤਾ ਇਹ, ਪਹਿਲਾਂ ਤਾਂ ਰੋਡ ਸਾਰੀ ਬੰਦ ਸੀਗੀ ਇਹ।
ਅੱਛਾ,
ਹੈਂ ਜੀ, ਉੱਧਰ ਵੀ ਰੋਡ ਸਾਰੀ ਬੰਦ ਸੀ ਅਤੇ ਇੱਧਰ ਅਸੀਂ ਆਪ ਬੰਦ ਕੀਤੀ ਹੈ ਰੋਡ ਵੀ ਕੋਈ ਡਿੱਗ ਨਾ ਪਵੇ। ਤਾਂ ਫਿਰ ਵੀ ਆਪਣਾ ਰਾਤ ਦੋ ਗੱਡੀਆਂ ਇਹਦੇ ਵਿੱਚ ਡਿੱਗ ਪਈਆਂ ਅਤੇ ਉਹ ਟੋਚਨ ਪਾ ਕੇ ਕੱਢੀਆਂ ਹੈ ਜੀ। ਅਤੇ ਸਾਈਕਲ ਵਾਲਾ ਵਿਚਾਰਾ ਡਿੱਗ ਪਿਆ, ਸਕੂਟਰ ਵਾਲਾ ਲੇਡੀ ਗਿਰ ਗਈ, ਉਹਦਾ ਹਾਲੇ ਮੋਬਾਇਲ ਪੈਸੇ ਪੂਸੇ ਪਰਸ ਵਿੱਚ ਹੀ ਪਿਆ ਹਾਲੇ ਉਹਦਾ। ਹੈਂ ਜੀ, ਹਾਲ ਬਹੁਤ ਬੁਰੇ ਆ, ਬਹੁਤ ਧਿਆਨ ਰੱਖਣਾ ਪੈਂਦਾ, ਸਾਰੀ ਰਾਤ ਡਿਊਟੀ ਦੇਣੀ ਪੈਂਦੀ ਹੈ ਵੀ ਹੋਰ ਨਾ ਕੋਈ ਮਰ ਜਾਵੇ ਇਹਦੇ ਵਿੱਚ ਡਿੱਗ ਕੇ।
ਕਮੇਟੀ ਵਾਲੇ ਮਾਰਾ ਗੇੜਾ ਕਿ ਨਹੀਂ ਹਜੇ ਤੱਕ?
ਕਮੇਟੀ ਵਾਲਿਆਂ ਨੇ ਤਾਂ ਕਈ ਗੇੜੇ ਮਾਰ ਲਏ, ਬਸ ਉਹਨਾਂ ਦਾ ਤਾਂ ਹਾਲ ਸਮਝੋ ਹਾਂਜੀ ਕਰ ਰਹੇ ਆ ਜੀ, ਆ ਰਹੇ ਆ, ਬੰਦੇ ਲਗਾਤੇ ਆ, ਬਸ ਕੁਛ ਨਹੀਂ। ਇਹਨਾਂ ਕੋਲੇ ਕੋਈ ਟੂਲ ਹੀ ਨਹੀਂ ਹੈ ਇਹਨਾਂ ਨੂੰ ਸਾਫ਼ ਕਰਨ ਵਾਸਤੇ ਵੀ ਇਹ ਆਪਣਾ ਕੋਈ ਮਸ਼ੀਨਰੀ ਕੋਈ ਚੱਜ ਦੀ ਹੋਵੇ, ਕੋਈ ਮਸ਼ੀਨਰੀ ਨਹੀਂ ਹੈ ਜੀ। ਬਸ ਉਹ ਮਜ਼ਦੂਰ ਲਾ ਦਿੰਦੇ ਕਮੇਟੀ ਵਾਲੇ, ਉਹ ਤਾਰਾਂ ਜਿਹੀਆਂ ਮਾਰ ਕੇ ਆਪਣਾ ਹਟ ਜਾਂਦੇ ਆ। ਮਾੜਾ ਮੋਟਾ ਖੁੱਲ੍ਹ ਗਿਆ ਠੀਕ ਹੈ, ਨਹੀਂ ਚਲੋ ਜੀ ਹੁਣ ਫੇਰ ਕਰਾਂਗੇ ਹੁਣ, ਬਸ ਇਹ ਹਾਲ ਹੈ ਜੀ ਇਹਨਾਂ ਦਾ।
ਤਾਂ ਬਹੁਤ ਮੰਦਾ ਜਿਹੜਾ ਹਾਲ ਨਇਆ ਗਾਉਂ ਦੇ ਵਿੱਚ ਹੋ ਚੁੱਕਿਆ। ਆਸ-ਪਾਸ ਦੇ ਪਹਿਲਾਂ ਤੋਂ ਵੀ ਬਹੁਤ ਸਾਰੀ ਖਬਰਾਂ ਆਉਂਦੀਆਂ ਸੀਗੀਆਂ ਕਿ ਨਇਆ ਗਾਂਵ ਦੇ ਵਿੱਚ ਸੀਵਰੇਜ ਦਾ ਸਿਸਟਮ ਆ ਕੋਈ ਬਹੁਤਾ ਵਧੀਆ ਨਹੀਂਗਾ। ਤੁਹਾਨੂੰ ਤਾਜ਼ਾ ਤਸਵੀਰ ਦਿਖਾਈ ਆ ਕਿ ਕਿਸ ਤਰੀਕੇ ਨਾਲ ਨਇਆ ਗਾਂਵ ਦੇ ਜੋ ਲੋਕ ਨੇ ਤੰਗ ਨੇ ਅਤੇ ਕਮੇਟੀ ਨੂੰ ਲਗਾਤਾਰ ਇਹੀ ਗੁਹਾਰ ਕਰ ਰਹੇ ਨੇ ਕਿ ਇਸ ਨੂੰ ਦਰੁਸਤ ਕੀਤਾ ਜਾਵੇ। ਪਿੰਡ ਵਾਲਿਆਂ ਦਾ ਇਹ ਵੀ ਕਹਿਣਾ ਕਿ ਪਹਿਲਾਂ ਜਿਹੜੇ ਕਿ ਸੀਵਰ ਸਾਫ਼ ਨਹੀਂ ਕੀਤੇ ਜਾਂਦੇ, ਜਦ ਬਲੋਕੇਜ ਹੋ ਜਾਂਦੀ ਆ ਤਾਂ ਪਾਣੀ ਸੜਕ ਦੇ ਵਿੱਚੋਂ ਸਿੰਜਣ ਲੱਗ ਜਾਂਦਾ, ਉਸੇ ਦਾ ਨਤੀਜਾ ਇਹ ਖੱਡਾ ਨਜ਼ਰ ਆ ਰਿਹਾ। ਬਹੁਤ ਸਾਰੇ ਲੋਕ ਵੀ ਪ੍ਰਭਾਵਿਤ ਹੋਏ ਨੇ, ਗੱਡੀ ਅਤੇ ਜੋ ਕਹਿ ਸਕਦੇ ਕਿ ਇੱਕ ਬੱਚਾ ਵੀ ਇਸ ਦੇ ਵਿੱਚ ਡਿੱਗ ਪਿਆ ਸੀਗਾ ਅਤੇ ਲਗਾਤਾਰ ਪਿੰਡ ਦੇ ਲੋਕ ਮੰਗ ਕਰ ਰਹੇ ਨੇ ਕਿ ਇਸ ਨੂੰ ਦਰੁਸਤ ਕੀਤਾ ਜਾਵੇ ਅਤੇ ਸੜਕ ਜਿਹੜੀ ਕਿ ਚਾਲੂ ਕੀਤੀ ਜਾਵੇ। ਕੈਮਰਾ ਪਰਸਨ ਸ਼ੋਅ ਦੇ ਨਾਲ ਮੈਂ Daljit Singh, Living India News, Nayagaon.